ਜਿਨ੍ਹਾਂ ਸ਼ਹੀਦਾਂ ਨੇ ਦੇਸ਼ ਆਜ਼ਾਦ ਕਰਵਾਉਣ ਦੀ ਖਾਤਰ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ, ਉਹਨਾਂ ਸ਼ਹੀਦਾਂ ਵਿੱਚੋਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜਨਮ ਦਿਨ ਹੁਸੈਨੀਵਾਲਾ ਵਿਖੇ ਭਗਤ ਸਿੰਘ ਰਾਜਗੁਰੂ ਸੁਖਦੇਵ ਮੈਮੋਰੀਅਲ ਸੋਸਾਇਟੀ ਵੱਲੋਂ ਬੜੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਦੌਰਾਨ ਮੈਡੀਕਲ ਕੈਂਪ ਵੀ ਲਗਾਏ ਗਏ ਅਤੇ ਸੱਭਿਆਚਾਰਕ ਪ੍ਰੋਗਰਾਮ ਵੀ ਕਰਵਾਏ ਗਏ। ਇਸ ਮੌਕੇ ਧਾਰਮਿਕ ਅਤੇ ਸਮਾਜਿਕ ਸੰਸਥਾਵਾਂ ਵੀ ਪਹੁੰਚੀਆਂ, ਪਰ ਪ੍ਰਸ਼ਾਸਨਿਕ ਅਧਿਕਾਰੀ ਕੋਈ ਵੀ ਨਜ਼ਰ ਨਹੀਂ ਆਏ। ਇਸ ਮੌਕੇ ਸੰਸਥਾ ਵੱਲੋਂ ਲੰਗਰ ਵੀ ਲਗਾਏ ਗਏ ਹਨ। ਭਗਤ ਸਿੰਘ ਰਾਜਗੁਰੂ ਸੁਖਦੇਵ ਮੈਮੋਰੀਅਲ ਸੋਸਾਇਟੀ ਕਮੇਟੀ ਦੇ ਮੈਂਬਰਾਂ ਕੀ ਕਿਹਾ, ਆਓ ਦੇਖੀਏ ਫਿਰੋਜ਼ਪੁਰ ਤੋਂ ਮਨਜੀਤ ਢਿੱਲੋਂ ਦੀ ਰਿਪੋਰਟ।
ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! जब तक सूरज चांद रहेगा, भगत सिंह तेरा नाम रहेगा। जब तक सूरज चांद रहेगा, भगत सिंह तेरा नाम रहेगा। ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ!
ਆਜ਼ਾਦੀ ਦੇ ਪਰਵਾਨੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜਨਮ ਦਿਨ ਤੇ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਮੈਮੋਰੀਅਲ ਸੁਸਾਇਟੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੀ ਹੈ ਅਤੇ ਉਹਨਾਂ ਵੱਲੋਂ ਇਨਕਲਾਬ, ਨਰੋਇਆ ਸਮਾਜ ਸਿਰਜਣ ਲਈ ਜੋ ਘਾਲਣਾ ਉਹਨਾਂ ਘਾਲੀ ਸੀ, ਉਹਨਾਂ ਕੰਮਾਂ ਤੇ ਸੁਸਾਇਟੀ ਹਮੇਸ਼ਾ ਤਤਪਰ ਰਹਿੰਦੀ ਹੈ। ਭਾਵੇਂ ਭਗਤ ਸਿੰਘ ਤੇ ਉਹਦੇ ਸਾਥੀ ਹੱਸ ਕੇ ਜਾਨਾਂ ਵਾਰ ਗਏ, ਅੱਜ ਦੇ ਨੌਜਵਾਨਾਂ ਨੂੰ ਉਹ ਸੁਪਨਾ ਇਹ ਰਹਿ ਗਿਆ। ਨੌਜਵਾਨ ਬਿਲਕੁਲ ਵੀ ਉਹਨਾਂ ਦੇ ਇਨਕਲਾਬ ਦੀ ਜੋ ਉਹਨਾਂ ਮਿਸਾਲ ਜਗਾਈ ਸੀ, ਉਸ ਵੱਲ ਬਿਲਕੁਲ ਵੀ ਉਹਨਾਂ ਦਾ ਧਿਆਨ ਨਹੀਂ। ਪਰ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਮੈਮੋਰੀਅਲ ਸੁਸਾਇਟੀ ਉਹਨਾਂ ਵੱਲੋਂ ਸਜਾਏ ਜੋ ਵੀ ਇਨਕਲਾਬ ਦੇ ਨਰੋਏ ਸਮਾਜ ਦੀ ਕੁਰੀਤੀਆਂ ਨੂੰ ਖਾਤਮਾ ਕਰਨ ਲਈ ਹਮੇਸ਼ਾ ਕੋਸ਼ਿਸ਼ਾਂ ਕਰਦੀ ਰਹਿੰਦੀ ਹੈ।
ਮੈਂ ਵੈਸੇ ਤਾਂ ਜਾਗਣ ਦਾ ਸੁਨੇਹਾ, ਪਹਿਲਾਂ ਤਾਂ ਮੈਂ ਸ਼ਹੀਦ ਭਗਤ ਸਿੰਘ ਦੇ ਜਨਮ ਦਿਨ ਤੇ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਇੱਕ ਮੈਂ ਨੌਜਵਾਨਾਂ ਨੂੰ ਜਿਹੜੇ ਜ਼ਿਆਦਾ ਮੇਰੀ ਇਹ ਰਹਿੰਦੀ ਆ ਵੀ ਆਪਣੇ ਨੌਜਵਾਨ ਜਿਹੜੇ ਆਪਣਾ ਪੰਜਾਬ ਛੱਡ ਕੇ ਬਾਹਰ ਜਾ ਰਹੇ ਆ, ਕਿਵੇਂ ਨਾ ਕਿਵੇਂ ਜਿਹੜਾ ਕੋਈ ਅਸੀਂ ਚਾਹੁੰਦੇ ਆ ਸੁਸਾਇਟੀਆਂ ਵੀ ਜਿੰਨੇ ਵੀ ਕੋਈ ਆਪਣੇ ਅਗਾਂਹ ਵਧੂ ਲੋਕ ਆ, ਵੀ ਆਪਾਂ ਕੋਈ ਨਾ ਕੋਈ ਇੱਥੇ ਕੰਮਕਾਰ ਐਸੇ ਕਰੀਏ ਜਿਹੜੇ ਆਪਣੇ ਨੌਜਵਾਨ ਆ ਇਹ ਵਿਦੇਸ਼ ਨਾ ਭੱਜਣ, ਇੱਥੇ ਰਹਿਣ। ਇੱਕ ਜਿਵੇਂ ਚਲੋ ਆਪਾਂ ਸਾਰੇ ਕਹਿੰਦੇ ਆ ਵੀ ਇਹ ਨਸ਼ਾ ਜਾਂ ਕੁਛ ਵੀ ਆ, ਪਰ ਉਹਦਾ ਆਪਾਂ ਨੂੰ ਰਲ ਮਿਲ ਕੇ ਹੀ ਕੋਈ ਨਾ ਕੋਈ ਹੱਲ ਲੱਭਣਾ ਪਊਗਾ ਵੀ ਜਿੰਨੀਆਂ ਆਪਣੇ ਸਮਾਜ 'ਚ ਕੁਰੀਤੀਆਂ ਫੈਲ ਰਹੀਆਂ, ਉਹਦਾ ਹੱਲ ਵੀ ਤਾਂ ਆਪਾਂ ਨੂੰ ਬਹਿ ਕੇ ਲੱਭਣਾ ਪਊਗਾ ਵੀ ਕਿਉਂ ਨਾ ਆਪਾਂ ਇਹਨਾਂ ਕੁਰੀਤੀਆਂ ਨੂੰ ਦੂਰ ਕਰੀਏ ਤੇ ਸਮਾਜ ਨੂੰ ਵਧੀਆ ਸਿਰਜੀਏ, ਜਿਹੜੇ ਸਾਡੇ ਬੱਚੇ ਆ ਸਾਡੇ ਤੋਂ ਦੂਰ ਨਾ ਆਉਣ, ਸਾਡੇ ਕੋਲੇ ਰਹਿਣ। ਹੁਣ ਆਪਾਂ ਕਈ ਵਾਰ ਵੇਖਦੇ ਹਾਂ ਵੀ ਮਾਂ ਪਿਓ ਇੱਧਰ ਆ, ਬੱਚੇ ਬਾਹਰ ਆ, ਕੋਈ ਦੁੱਖ ਸੁੱਖ ਦੇ ਟਾਈਮ ਤੇ ਵੀ ਨਹੀਂ ਆਪਾਂ ਪਹੁੰਚ ਸਕਦੇ, ਕਿਉਂਕਿ ਸਾਡੇ ਭਗਤ ਸਿੰਘ ਹੋਣਾਂ ਨੇ ਕੁਰਬਾਨੀਆਂ ਇਸ ਲਈ ਥੋੜ੍ਹਾ ਦਿੱਤੀਆਂ, ਉਹਨਾਂ ਨੇ ਤਾਂ ਇਸ ਲਈ ਦਿੱਤੀਆਂ ਸੀ ਕਿ ਵੀ ਸਾਡਾ ਜਿਹੜਾ ਇਹ ਪੰਜਾਬ ਹੈ ਸਾਰਾ ਖੁਸ਼ਹਾਲ ਹੋਊਗਾ ਤੇ ਆਪਾਂ ਰਲ ਮਿਲ ਕੇ ਇੱਥੇ ਰਵਾਂਗੇ। ਪਰ ਕਜਾ ਜੋ ਚੀਜ਼ ਉਹਨਾਂ ਦੀ ਸੋਚ ਮੁਤਾਬਕ ਨਹੀਂ ਹੋਈ। ਬਸ ਮੈਂ ਇਹੀ ਉਹਨਾਂ ਦੇ ਜਨਮ ਦਿਨ ਤੇ
ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਮੈਮੋਰੀਅਲ ਸੁਸਾਇਟੀ ਹਰ ਸਾਲ ਦੀ ਤਰ੍ਹਾਂ ਪਿਛਲੇ ਕੁਝ ਸਾਲਾਂ ਤੋਂ ਸ਼ਹੀਦਾਂ ਦੇ ਜਨਮ ਦਿਨ ਅਤੇ ਉਹਨਾਂ ਦਾ ਸ਼ਹੀਦੀ ਦਿਵਸ ਜਿਹੜਾ ਉਸ ਨੂੰ ਬੜੀ ਸ਼ਰਧਾ ਪੂਰਵਕ ਮਨਾਇਆ ਜਾਂਦਾ ਹੈ, ਸਮਾਗਮ ਕਰਾਏ ਜਾਂਦੇ ਆ ਤੇ ਅੱਜ ਵੀ ਜਿਹੜਾ ਉਹ ਸ਼ਹੀਦੀ ਸਮਾਰਕ ਹੁਸੈਨੀਵਾਲਾ ਵਿਖੇ ਪਹੁੰਚ ਕੇ ਜਿੱਥੇ ਨਤਮਸਤਕ ਆ, ਉੱਥੇ ਸ਼ਹੀਦਾਂ ਨੂੰ ਯਾਦ ਕਰਨ ਲਈ ਉਹਨਾਂ ਦੀ ਸੋਚ ਨਾਲ ਰਲਦੇ, ਉਹਨਾਂ ਦੀ ਸੋਚ ਦੇ ਦਰਸਾਏ ਹੋਏ ਜਿਹੜੇ ਨਾਟਕ, ਇਨਕਲਾਬੀ ਨਾਟਕ, ਉਹ ਵੀ ਖੇਡੇ ਜਾਣਗੇ। ਤੇ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਜਿਹੜੇ ਮੈਡੀਕਲ ਕੈਂਪ ਉਹ ਲਗਾਇਆ ਜਾ ਰਿਹਾ ਹੈ। ਵੱਖ-ਵੱਖ ਜਿਹੜੇ ਡਾਕਟਰ ਪਹੁੰਚ ਕੇ ਉਹ ਮਰੀਜ਼ਾਂ ਨੂੰ ਇਲਾਜ ਕਰਨਗੇ, ਮੁਫਤ ਦਵਾਈਆਂ ਦਿੱਤੀਆਂ ਜਾ ਰਹੀਆਂ।